ਸਤਿ SHREE AAKAL ji, ਤੁਹਾਡਾ ਸਵਾਗਤ ਤੁਹਾਡੇ YouTube channel ਤੇ। ਇਹ ਵਾਲੇ ਸੂਟ ਕਰੇਪ ਦੇ ਆਉਣਗੇ ਜੀ ਤੇ ਆਲ ਓਵਰ ਸੂਟ ਹੋਣਗੇ। ਵਰਕ ਕੀਤਾ ਹੋਇਆ, ਚਨੌਨ ਦੁਪੱਟਾ ਗਾ ਤੇ ਦੁਪੱਟੇ ਤੇ ਵਰਕ ਆ। 4-5 ਕਲਰ ਹੈ ਇਹਦੇ ਵਿੱਚ। ਇਹ ਬਰੋਕਟ ਦੀ ਸ਼ਰਟ ਆਵੇਗੀ ਤੇ ਟਾਫਟਾ ਦੀ ਬਾਟਮ ਲੱਗੀ ਹੋਈ ਹੈ ਤੇ ਇਹਦੇ ਵਿੱਚ ਤਿੰਨ ਕਲਰ ਨੇ। ਇਹ ਸ਼ਿਮਰ ਬੇਸ ਆਉਣਗੇ ਜੀ ਤੇ ਇਹਦੇ ਨਾਲ ਚਨੌਨ ਦੁਪੱਟਾ ਤੇ ਇਹਦੇ ਵਿੱਚ ਦੋ ਕਲਰ ਆ। ਇਹ ਪਸ਼ਮੀਨੇ ਦੇ ਆਉਣਗੇ ਜੀ ਤੇ ਵਰਕ ਕੀਤਾ ਹੋਇਆ, ਪਸ਼ਮੀਨੇ ਦਾ ਸ਼ਾਲ ਲੱਗਿਆ ਹੋਇਆ ਇਹਦੇ ਨਾਲ। ਇਹਦੇ ਵਿੱਚ ਦੋ ਤਿੰਨ ਕਲਰ ਮਿਲ ਜਾਣਗੇ ਤੁਹਾਨੂੰ। ਇਹ ਬਰੋਕਟ ਦੇ ਆਉਣਗੇ ਜੀ, ਬਰੋਕਟ ਦੀ ਸ਼ਰਟ ਹੋਵੇਗੀ ਤੇ ਪਲੇਨ ਕਰੇਪ ਦੀ ਬਾਟਮ ਲੱਗੀ ਹੋਈ ਹੈ ਇਹਦੇ ਨਾਲ। 2.5-2.5 ਮੀਟਰ ਕੱਟ ਆਵੇਗੀ ਇਹਦੇ ਵਿੱਚ ਤੇ ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇਹਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆਗਾ ਤੇ ਉਸ ਦੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਸੂਟ ਵੀ ਬਰੋਕਟ ਦੇ ਆਉਣਗੇ ਜੀ, ਬਰੋਕਟ ਦੀ ਸ਼ਰਟ ਹੋਵੇਗੀ ਤੇ ਪਲੇਨ ਕਰੇਪ ਦੀ ਬਾਟਮ ਲੱਗੀ ਹੋਈ ਹੈ ਇਹਦੇ ਵਿੱਚ ਤੇ ਇਹਦੇ ਵਿੱਚ ਤੁਹਾਨੂੰ ਕਈ ਕਲਰ ਮਿਲ ਜਾਣਗੇ। ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਮਸਲੀਨ ਦਾ ਸਿੰਗਲ ਪੀਸ ਵਾਲਾ ਸੂਟ ਆਵੇਗਾ ਜੀ, ਸ਼ਰਟ ਤੇ ਤੇ ਬਾਟਮ ਤੇ ਵਰਕ ਹੋਵੇਗਾ, ਔਰਗੰਜਾ ਦੁਪੱਟਾ ਗਾ। ਤੇ ਇਹ ਵੀ ਬਰੋਕਟ ਦੇ ਆਉਣਗੇ ਜੀ, ਪਲੇਨ ਕਰੇਪ ਦੀ ਬਾਟਮ ਲੱਗੀ ਹੋਈ ਆ ਤੇ ਸੈਲਫ ਪ੍ਰਿੰਟ ਆਵੇਗਾ ਇਹਦੇ ਵਿੱਚ ਤੇ ਇਹਦੇ ਵਿੱਚ ਚਾਰ ਪੰਜ ਕਲਰ ਨੇ। ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਗਾ, ਤੁਸੀਂ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ WhatsApp number ਤੇ ਆਰਡਰ ਬੁੱਕ ਕਰਵਾ ਸਕਦੇ ਹੋ। Thank you.